ਚੈਪਟਰ ਦੇ ਵਿੱਚੋਂ ਆਪਾਂ ਗੱਲ ਕਰ ਚੁੱਕੇ ਹਾਂ ਮਾਰਜਨਲ ਯੂਟਿਲਿਟੀ ਬਾਰੇ, ਟੋਟਲ ਯੂਟਿਲਿਟੀ ਬਾਰੇ, ਗ੍ਰਾਫ ਵੀ ਬਣਾ ਚੁੱਕੇ ਹਾਂ। ਹੁਣ ਇੱਕ ਬਹੁਤ ਇੰਪੋਰਟੈਂਟ ਤੇ ਛੋਟਾ ਜਿਹਾ ਟੌਪਿਕ ਹੈ, law of diminishing marginal utility। ਚੱਕਰ ਕਿਆ ਹੈ? ਆਪਾਂ ਟੇਬਲ ਬਾਰੇ ਆਲਰੇਡੀ ਕਿ ਪੜਿਆ ਸੀਗਾ MU ਤੇ TU ਦਾ। MU ਦੇ ਟੇਬਲ ਦੇ ਵਿੱਚ ਆਪਾਂ ਇੱਕ ਚੀਜ਼ ਬੜੀ ਖਾਸ ਦੇਖੀ ਸੀਗੀ। ਮਾਰਜਨਲ ਯੂਟਿਲਿਟੀ ਹੁੰਦੀ ਕਿਆ ਹੈ ਕਿ ਜਦੋਂ ਵੀ ਆਪਾਂ ਕੋਈ ਕਿਸੇ ਕਮੋਡਿਟੀ ਦਾ ਨੈਕਸਟ ਪਾਰਟ ਕੰਜ਼ਿਊਮ ਕਰਦੇ ਹਾਂ, ਕਮੋਡਿਟੀ ਜਦੋਂ ਆਪਾਂ ਕੰਟੀਨਿਊਸਲੀ ਨੈਕਸਟ ਕਮੋਡਿਟੀ, ਫਿਰ ਉਸ ਤੋਂ ਨੈਕਸਟ ਉਹਦਾ ਯੂਨਿਟ ਕੰਜ਼ਿਊਮ ਕਰਦੇ ਹਾਂ, ਜਿਵੇਂ ਜਿਵੇਂ ਅਗਲਾ ਯੂਨਿਟ ਕੰਜ਼ਿਊਮ ਕਰਦੇ ਹਾਂ ਤਾਂ ਜਿਹੜੀ ਯੂਟਿਲਿਟੀ ਹੈ, ਉਹਦੇ ਵਿੱਚੋਂ ਸੈਟੀਸਫੈਕਸ਼ਨ ਜਿਹੜੀ ਨਿਕਲਦੀ ਹੈ, ਉਹ ਘਟਦੀ ਜਾਂਦੀ ਹੈ। ਸਿੰਪਲ ਜਿਹਾ ਮਤਲਬ, ਪਹਿਲੀ ਰੋਟੀ ਖਾਣ ਦਾ ਸਵਾਦ ਦੂਜੀ ਰੋਟੀ ਤੋਂ ਜ਼ਿਆਦਾ ਹੋਏਗਾ, ਦੂਜੀ ਰੋਟੀ ਦਾ ਸਵਾਦ ਤੀਸਰੀ ਰੋਟੀ ਤੋਂ ਜ਼ਿਆਦਾ ਹੋਏਗਾ, ਚੌਥੀ ਦਾ ਸਵਾਦ ਤੀਸਰੀ ਤੋਂ ਘੱਟ ਹੋਏਗਾ। ਲਾ ਲਓ ਸਵਾਦ ਘਟਦਾ ਜਾਂਦਾ ਜਿਵੇਂ ਜਿਵੇਂ ਆਪਾਂ ਹੋਰ ਕੰਜ਼ਿਊਮ ਕਰਦੇ ਜਾਂਦੇ ਹਾਂ, ਸੈਟੀਸਫੈਕਸ਼ਨ ਲੈਵਲ ਡਿਕਰੀਜ਼ ਹੁੰਦਾ ਜਾਂਦਾ ਜਿਵੇਂ ਜਿਵੇਂ ਐਡੀਸ਼ਨਲ ਕੰਜ਼ੰਪਸ਼ਨ ਹੋਈ ਜਾਂਦੀ ਹੈ। ਬਸ ਇਸ ਨੂੰ ਲੈ ਕੇ ਹੀ ਲਾਅ ਬਣਿਆ ਹੋਇਆ। ਦੇਖੋ, ਇਹ ਲਾਅ ਪੋਲੀਟੀਸ਼ੀਅਨ ਵਾਲਾ ਲਾਅ ਨਹੀਂ ਹੈਗਾ, ਇਹ ਲਾਅ ਬਣਾਇਆ ਹੋਇਆ ਇਕਨੋਮਿਸਟਸ ਨੇ। ਉਹਨਾਂ ਨੇ ਕਿਸ ਹਿਸਾਬ ਨਾਲ ਲਾਅ ਬਣਾ ਲਿਆ? ਉਹਨਾਂ ਨੇ ਬਣਾਇਆ ਆਬਜ਼ਰਵੇਸ਼ਨ, ਡੇਟਾ ਨੂੰ ਐਨਾਲਾਈਜ਼ ਕਰਕੇ, ਆਬਜ਼ਰਵ ਕਰਕੇ ਕਿ ਇਸ ਤਰੀਕੇ ਨਾਲ ਮਾਰਜਨਲ ਯੂਟਿਲਿਟੀ ਬਿਹੇਵ ਕਰਦੀ ਹੈ। ਕੀ ਹੈ, ਜ਼ਰਾ ਗੌਰ ਕਰਨਾ। ਸਿੰਪਲ ਜਿਹਾ ਹਿਸਾਬ ਹੈ, more and more standard units, ਜ਼ਿਆਦਾ ਤੋਂ ਜ਼ਿਆਦਾ, ਵਾਰ-ਵਾਰ, ਹੋਰ ਤੇ ਹੋਰ ਆਪਾਂ ਜਦੋਂ ਸਟੈਂਡਰਡ ਯੂਨਿਟ ਕਿਸੇ ਕਮੋਡਿਟੀ ਦੇ ਕੰਟੀਨਿਊਸਲੀ ਕੰਜ਼ਿਊਮ ਕਰਾਂਗੇ ਤਾਂ ਹੋਊਗਾ ਕਿ ਹਰ MU ਜਿਹੜੀ ਡਿਰਾਈਵ ਹੋਊਗੀ ਹਰ ਐਡੀਸ਼ਨਲ ਯੂਨਿਟ ਤੋਂ, ਮਸਟ ਡਿਕਲਾਈਨ, ਪੱਕਾ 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 ਘਟੇਗੀ। ਇਹ ਬੜਾ ਹੀ ਨੈਚੁਰਲ ਫਿਨੋਮੀਨਾ ਹੈ, ਨੋਰਮਲ ਹਿਊਮਨ ਸਾਈਕੋਲੋਜੀ ਹੈ। ਜਿਵੇਂ ਜਿਵੇਂ ਆਪਾਂ ਕੰਜ਼ਿਊਮ ਕਰਦੇ ਹਾਂ ਕਿਸੇ ਚੀਜ਼ ਨੂੰ, ਉਹਦੇ ਵਿੱਚੋਂ ਨਿਕਲਣ ਵਾਲੀ ਸੈਟੀਸਫੈਕਸ਼ਨ ਆਪਣੇ ਲਈ ਘਟਦੀ ਜਾਂਦੀ ਹੈ। ਪਹਿਲੀ ਪਹਿਲੀ ਵਾਰ ਤਾਂ ਬੜਾ ਮਜ਼ਾ ਆਏਗਾ, ਬੜੀ ਸੈਟੀਸਫੈਕਸ਼ਨ, ਪਰ ਅਗਲੀ ਵਾਰ ਉਹ ਸੈਟੀਸਫੈਕਸ਼ਨ ਹੋਰ ਘਟ ਜਾਏਗੀ, ਉਸ ਤੋਂ ਬਾਅਦ ਹੋਰ ਘਟੇਗੀ, ਉਸ ਤੋਂ ਬਾਅਦ ਹੋਰ ਘਟੇਗੀ, ਜੇ ਆਪਾਂ ਉਸ ਨੂੰ ਕੰਟੀਨਿਊਸਲੀ ਕੰਜ਼ਿਊਮ ਕਰਦੇ ਹਾਂ। ਠੀਕ? ਤੇ ਅੱਗੇ ਦੀ ਗੱਲ ਬਹੁਤ ਨੈਚੁਰਲ ਜਿਹੀ ਗੱਲ ਹੈ, ਹਰ ਗੁੱਡਸ ਤੇ ਸਰਵਿਸਿਜ਼ ਦੇ ਨਾਲ ਇਹ ਚੀਜ਼ ਹੁੰਦੀ ਹੈ, ਨੋਰਮਲ ਗੱਲ ਹੈ ਜੀ। ਇਸੇ ਕਰਕੇ ਇਸ ਨੂੰ ਫੰਡਾਮੈਂਟਲ ਲਾ ਆਫ ਸੈਟੀਸਫੈਕਸ਼ਨ ਜਾਂ ਫਿਰ ਇੱਕ ਹੋਰ ਬੜਾ ਪਿਆਰਾ ਵਰਡ ਹੈ, ਫਰੇਜ਼ ਹੈ, ਫੰਡਾਮੈਂਟਲ ਸਾਈਕੋਲੋਜੀਕਲ ਲਾ, ਕਿ ਆਪਣੀ ਸਾਈਕੋਲੋਜੀ ਕੰਮ ਇਸ ਤਰੀਕੇ ਨਾਲ ਕਰਦੀ ਹੈ। ਸ਼ੁਰੂ ਸ਼ੁਰੂ ਚ ਆਪਾਂ ਨੂੰ ਕੋਈ ਚੀਜ਼ ਨਵੀਂ ਨਵੀਂ ਬਹੁਤ ਪਸੰਦ ਆਉਂਦੀ ਹੈ, ਪਰ ਬਾਅਦ ਵਿੱਚ ਹੌਲੀ ਹੌਲੀ ਉਹਦਾ ਸੈਟਿਸਫੈਕਸ਼ਨ ਘਟਦਾ ਜਾਂਦਾ ਆਪਣੇ ਲਈ। ਅੱਗੇ ਇੱਕ ਹੋਰ ਚੀਜ਼ ਦੇਖਣਾ, ਬੜੀ ਬੜੀ ਇੰਪੋਰਟੈਂਟ ਗੱਲ। ਇਹ ਜਿਹੜੀ ਡੈਫੀਨੇਸ਼ਨ ਹੈ, ਇਹ ਜਿਹੜਾ ਲੋ ਹੈ, ਇਹ ਕੰਮ ਕਰੇਗਾ ਦੋ ਕੰਡੀਸ਼ਨਸ ਤੇ। ਦੋ ਬਹੁਤ ਇੰਪੋਰਟੈਂਟ ਅਜ਼ੰਪਸ਼ਨਸ ਨੇ, ਮੈਂ ਇੱਥੇ ਸਰਕਲ ਵੀ ਲਗਾਇਆ ਸੀਗਾ। ਇੱਕ ਤਾਂ ਸਟੈਂਡਰਡ ਯੂਨਿਟ ਹੋਣਾ ਚਾਹੀਦਾ। ਮੈਂ ਇੱਥੇ ਗੱਲ ਕਰ ਰਿਹਾ ਪਹਿਲੀ ਰੋਟੀ, ਦੂਜੀ ਰੋਟੀ, ਤੀਜੀ ਰੋਟੀ, ਚੌਥੀ ਰੋਟੀ। ਮੈਂ ਇੱਥੇ ਗੱਲ ਪਹਿਲੀ ਬੁਰਕੀ ਦੀ ਨਹੀਂ ਕਰ ਰਿਹਾ, ਕਿਉਂਕਿ ਬਹੁਤ ਛੋਟਾ ਯੂਨਿਟ ਹੋ ਜਾਏਗਾ। ਇੱਕ ਗਲਾਸ, ਦੋ ਗਲਾਸ, ਤਿੰਨ ਗਲਾਸ ਪਾਣੀ ਸ਼ਾਇਦ ਕੋਈ ਪੀਣ ਵਾਲਾ ਹੋਊਗਾ। ਅਵਲ ਦਾ ਇੱਕ ਗਲਾਸ ਪੀ ਕੇ ਮੈਨੂੰ ਸ਼ਾਂਤੀ ਮਿਲ ਜਾਂਦੀ ਹੈ। ਠੀਕ, ਪਹਿਲੀ ਰੋਟੀ ਖਾ ਕੇ ਦੂਜੀ ਰੋਟੀ ਖਾਵਾਂਗੇ, ਫਿਰ ਤੀਜੀ ਖਾਵਾਂਗੇ, ਸੈਟਿਸਫੈਕਸ਼ਨ ਲੈਵਲ ਘਟਦਾ ਜਾਣਾ। ਪਰ ਇਹ ਲੋਅ ਕੰਮ ਬੁਰਕੀ ਦੇ ਨਾਲ ਨਹੀਂ ਕਰੇਗਾ, ਬਾਈਟ ਨਾਲ ਨਹੀਂ ਕਰੇਗਾ, ਪੂਰੀ ਰੋਟੀ ਦੇ ਨਾਲ, ਪੂਰੇ ਸਟੈਂਡਰਡ ਯੂਨਿਟ ਨਾਲ ਹੀ ਇਹ ਲੋ ਕੰਮ ਕਰੇਗਾ ਜੀ। ਸਟੈਂਡਰਡ ਯੂਨਿਟ ਹੋਣਾ ਚਾਹੀਦਾ, ਪੂਰੀ ਰੋਟੀ ਲਾ ਲਓ, ਪੂਰੀ ਯੂਨਿਟ ਹੋਣੀ ਚਾਹੀਦੀ ਕੰਜ਼ੰਪਸ਼ਨ ਵਾਸਤੇ। ਤੇ ਇੱਕ ਚੀਜ਼ ਹੋਰ, ਕੰਟੀਨਿਊਸ ਕੰਜ਼ੰਪਸ਼ਨ ਚਾਹੀਦੀ ਹੈ ਜੀ। ਆ ਵੀ ਮੈਂ ਇੱਥੇ ਸਰਕਲ ਕੀਤਾ ਸੀਗਾ, ਕੰਜ਼ੰਪਸ਼ਨ ਮਸਟ ਬੀ ਕੰਟੀਨਿਊਡ। ਜਿਵੇਂ ਲਾ ਲਓ ਪਹਿਲੀ ਰੋਟੀ ਖਾ ਕੇ ਸਵਾਦ ਆ ਗਿਆ, ਨਾਲ ਦੀ ਨਾਲ ਦੂਜੀ ਖਾਓਗੇ ਸਵਾਦ ਘਟੇਗਾ, ਨਾਲ ਦੀ ਨਾਲ ਤੀਜੀ ਖਾਓਗੇ ਸਵਾਦ ਹੋਰ ਘਟੇਗਾ। ਪਰ ਸਪੋਜ਼ ਕਰੋ ਪਹਿਲੀ ਰੋਟੀ ਹੁਣ ਖਾਧੀ, ਫਿਰ 2 ਘੰਟੇ ਬਾਅਦ ਦੂਜੀ ਰੋਟੀ ਖਾਧੀ, ਫਿਰ ਇਹ ਲੋ ਕੰਮ ਨਹੀਂ ਕਰੇਗਾ। ਫਿਰ ਜਿੰਨਾ ਸਵਾਦ ਤੁਹਾਨੂੰ ਪਹਿਲੀ ਰੋਟੀ ਦਾ ਆਇਆ, ਸ਼ਾਇਦ 2 ਘੰਟੇ ਬਾਅਦ ਦੂਸਰੀ ਰੋਟੀ ਦਾ ਵੀ ਉਨਾ ਹੀ ਸਵਾਦ ਆਵੇ, ਕਿਉਂਕਿ 2 ਘੰਟੇ ਬਾਅਦ ਫਿਰ ਤੁਹਾਨੂੰ ਭੁੱਖ ਲੱਗੀ, ਫਿਰ ਤੁਹਾਨੂੰ ਕਮੀ ਮਹਿਸੂਸ ਹੋਣ ਲੱਗੀ ਉਸ ਚੀਜ਼ ਦੀ। ਠੀਕ, ਤਾਂ ਇਹ ਵੀ ਇੱਕ ਇੰਪੋਰਟੈਂਟ ਗੱਲ ਹੈ ਕਿ ਕੰਟੀਨਿਊਸ ਕੰਜ਼ੰਪਸ਼ਨ ਚਾਹੀਦੀ ਹੈ। ਅਗਰ ਕੰਜ਼ੰਪਸ਼ਨ ਦੇ ਵਿੱਚ ਗੈਪ ਪੈ ਗਿਆ ਤਾਂ ਲੋ ਫੇਲ, ਫਿਰ ਲੋ ਕੰਮ ਨਹੀਂ ਕਰਦਾ। ਅਗਲਾ ਪੁਆਇੰਟ ਬੜਾ ਇੰਪੋਰਟੈਂਟ, ਲੋ ਦੀਆਂ ਕੁਝ ਐਕਸੈਪਸ਼ਨਸ ਨੇ, ਕੁਝ ਛੋਟੇ ਛੋਟੇ ਜਿਹੇ ਕਾਰਨ ਨੇ ਜਿਹਦੇ ਕਰਕੇ ਲੋ, ਇੱਥੇ ਲਿਖਾ ਵਰਡ ਮੈਂ, ਪੋਸਟਪੋਨ ਹੋ ਸਕਦਾ ਜੀ। ਪੋਸਟਪੋਨਮੈਂਟ ਵੀ ਬੋਲ ਦਿੰਦੇ ਆ ਲੋ ਦੀ, ਵੀ ਲੋ ਕੰਮ ਨਹੀਂ ਕਰੇਗਾ ਕੁਝ ਕਾਰਨ ਕਰਕੇ, ਕੁਝ ਸਪੈਸ਼ਲ ਕਾਰਨਾਂ ਕਰਕੇ। ਸ਼ਾਇਦ ਤੁਹਾਨੂੰ ਇਹ ਲੱਗੇਗਾ ਕਿ ਲੋ ਕੰਮ ਨਹੀਂ ਕਰ ਰਿਹਾ ਹੈ, ਤਾਂ ਬਿਲਕੁਲ ਆਮ ਜਿਹੀ ਗੱਲ ਹੈ। ਜਿਵੇਂ ਜਿਵੇਂ ਜ਼ਿਆਦਾ ਕੰਜ਼ਿਊਮ ਕਰਦੇ ਆ, ਉਵੇਂ ਉਵੇਂ ਸੈਟਿਸਫੈਕਸ਼ਨ ਘਟਦੀ ਜਾਂਦੀ ਹੈ। ਪਰ ਫਿਰ ਵੀ ਲੋਕ ਕਿਸੇ ਕਿਸੇ ਜਗ੍ਹਾ ਤੇ ਕੰਮ ਨਹੀਂ ਕਰਦਾ। ਹੁਣ ਉਹ ਕਿਹੜੀ ਜਗ੍ਹਾ ਹੋਈ? ਸਭ ਤੋਂ ਪਹਿਲਾਂ ਅਗਰ ਕੋਈ ਕਿਸੇ ਇੱਕ ਪ੍ਰੋਡਕਟ ਨੂੰ ਲੈ ਕੇ, ਕਮੋਡਿਟੀ ਨੂੰ ਲੈ ਕੇ, ਚੀਜ਼ ਨੂੰ ਲੈ ਕੇ ਬਾਹਲਾ ਹੀ ਬੰਦਾ, ਮਤਲਬ ਲਾ ਲਓ ਵੀ ਤਲਬ ਲੱਗੀ ਹੈ, ਨਸ਼ੇੜੀ ਹੋਇਆ ਪਿਆ ਵੀ ਉਦੋਂ ਬਿਨਾਂ ਸਰਦਾ ਨਹੀਂ ਬੰਦੇ ਦਾ। ਜਿਵੇਂ ਕਿ ਸ਼ਰਾਬ ਪੀਣਾ ਇੱਕ ਸ਼ਰਾਬੀ ਵਾਸਤੇ, ਉਹ ਪਹਿਲਾ ਪੈਗ ਲਾਇਆ, ਦੂਜਾ ਲਾਇਆ, ਤੀਜਾ ਲਾਇਆ, ਸ਼ਾਇਦ ਉਹਦਾ ਸੈਟਿਸਫੈਕਸ਼ਨ ਘਟੇ ਨਾ, ਸ਼ਾਇਦ ਵਧੀ ਚੱਲੇ, ਹੋ ਸਕਦਾ। ਸ਼ਰਾਬੀ ਦਾ ਕੀ ਪਤਾ।
ਠੀਕ? ਤਾਂ ਇਹੋ ਜਿਹੇ ਮਾਹੌਲ ਤੇ ਇਹ ਲਾਅ ਕੰਮ ਨਹੀਂ ਕਰੇਗਾ। ਦੂਜਾ, ਜੇ ਕਿਸੇ ਨੂੰ ਜਿਵੇਂ ਆ ਹੋਵੇ, ਕਲੈਕਸ਼ਨ ਆਫ ਥਿੰਗਸ ਦਾ ਸ਼ੌਂਕ ਹੋਵੇ, ਕੋਈ ਕੋਇਨ ਕਲੈਕਟ ਕਰ ਰਿਹਾ, ਕੋਈ ਆਪਣਾ ਕੋਈ ਪੋਸਟ ਕਾਰਡ ਕਲੈਕਟ ਕਰ ਰਿਹਾ, ਕੋਈ ਕੁਝ ਕਲੈਕਟ ਕਰ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਕਲੈਕਸ਼ਨ ਦਾ ਅਲੱਗ-ਅਲੱਗ ਸ਼ੌਂਕ ਹੋ ਜਾਂਦਾ ਕਈ ਵਾਰੀ। ਹੁਣ ਅਗਲੇ ਨੂੰ ਕਿਆ ਹੈ, ਜਿੰਨੀ ਜ਼ਿਆਦਾ ਚੀਜ਼ ਮਿਲੇਗੀ ਉਹਨੂੰ ਓਨਾ ਖੁਸ਼ੀ ਮਿਲੇਗੀ। ਉਹਦੀ ਖੁਸ਼ੀ ਘਟੇਗੀ ਨਹੀਂ ਜ਼ਿਆਦਾ ਚੀਜ਼ਾਂ ਨਾਲ, ਸਗੋਂ ਉਹਦੀ ਖੁਸ਼ੀ ਵਧੇਗੀ। ਹੁਣ ਤਾਂ ਹੋਏਗਾ ਕਿ ਮੈਨੂੰ ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ। ਮੈਨੂੰ ਬੁੱਕਸ ਦਾ ਬੜਾ ਸ਼ੌਂਕ ਹੈ ਤੇ ਮੈਂ ਢੇਰ ਲਾ ਰੱਖਿਆ। ਪੜ੍ਹਨ ਦਾ ਟਾਈਮ ਕਈ ਵਾਰ ਨਹੀਂ ਮਿਲਦਾ, ਕਈ ਵਾਰ ਮਿਲਦਾ, ਪਰ ਫਿਰ ਵੀ ਮੈਨੂੰ ਕਲੈਕਸ਼ਨ ਦਾ ਬੜਾ ਸ਼ੌਂਕ ਹੈ। ਮੈਨੂੰ ਇਹ ਹੁੰਦਾ ਵੀ ਬੁੱਕਸ, ਜੇ ਮੈਂ ਕਿਤੇ ਇੱਧਰ ਉੱਧਰ ਜਾਂਦਾ, ਕਿਸੇ ਵੀ ਨਵੇਂ ਸ਼ਹਿਰ, ਬੁੱਕਸ ਮੈਂ ਜ਼ਰੂਰ ਖਰੀਦਦਾ। ਅੱਗੇ ਦੇਖੋ, Acquisition of money in case of miser. ਪੈਸੇ ਇਕੱਠੇ ਕਰਨ ਦਾ ਵੀ ਸ਼ੌਂਕ ਹੋ ਸਕਦਾ ਹੈ ਅਗਰ ਬੰਦਾ ਕੰਜੂਸ ਹੈ। ਵੈਸੇ ਤਾਂ ਪੈਸੇ ਇਕੱਠੇ ਕਰਨ ਦਾ ਸ਼ੌਂਕ ਹਰੇਕ ਨੂੰ ਹੈ। ਪੈਸਾ ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ, ਉਹਦੀ ਯੂਟਿਲਿਟੀ ਨਹੀਂ ਘਟਦੀ, ਜਿੰਨਾ ਮਰਜ਼ੀ ਮਿਲ ਜੇ। ਤਾਂ ਤਿੰਨ ਕੇਸਸ ਨੇ ਜਿੱਥੇ ਐਕਸੈਪਸ਼ਨ ਹੈ ਲਾਅ ਦੀ। ਐਕਸੈਪਸ਼ਨ ਮਤਲਬ except in these cases, otherwise law is working fine. ਠੀਕ ਹੈ? ਸਿਰਫ ਆਹ ਕੇਸਸ ਦੇ ਵਿੱਚ ਹੈ ਕਿ ਲਾਅ ਕੰਮ ਨਹੀਂ ਕਰੇਗਾ, ਬਾਕੀ ਦਾ ਕੰਮ ਲਾਅ ਕੰਮ ਕਰਦਾ। ਠੀਕ। ਹੁਣ।